ਪਿਛਲੇ ਵੀਡੀਓ ਵਿੱਚ ਜਦੋਂ ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਕਿ ਸਭ ਤੋਂ ਬਿਮਾਰੀਆਂ ਦੀ ਮੇਨ ਜੜ ਜਿਹੜੀ ਹੈ ਉਹ ਮੋਟਾਪਾ ਹੈ। ਪਰ ਗੱਲ ਕਰਨ ਵਾਲੀ ਇਹ ਹੈ ਕਿ ਮੋਟਾਪਾ ਹੁੰਦਾ ਕਿਉਂ ਹੈ? ਬੰਦਾ ਮੋਟਾ ਕਿੱਦਾਂ ਹੋ ਜਾਂਦਾ? ਬਿਲਕੁਲ ਸਿੱਧੀ ਪੱਧਰੀ ਗੱਲ ਹੈ, ਸਾਰਿਆਂ ਨੂੰ ਪਤਾ ਹੈ, ਪਰ ਅਸੀਂ ਉਸ ਚੀਜ਼ ਦਾ ਉਸ ਚੀਜ਼ ਤੇ ਧਿਆਨ ਨਹੀਂ ਦਿੰਦੇ। ਇਹਦੇ 'ਚ ਕੋਈ ਲੰਬੀ ਚੌੜੀ ਸਾਇੰਸ ਨਹੀਂ ਹੈ, ਕੋਈ ਲੰਬੀ ਚੌੜੀ ਕਹਾਣੀ ਨਹੀਂ ਹੈ। ਸਿੱਧਾ ਹੈ ਕਿ ਜਿੰਨਾ ਖਾਓਗੇ ਉਸ ਤੋਂ ਘੱਟ ਕੰਮ ਕਰੋਗੇ ਤੇ ਮੋਟੇ ਹੋ ਜਾਓਗੇ, ਜਿੰਨਾ ਖਾਓਗੇ ਉਸ ਤੋਂ ਵੱਧ ਕੰਮ ਕਰੋਗੇ ਤੇ ਪਤਲੇ ਹੋ ਜਾਓਗੇ, ਜਿੰਨਾ ਖਾਓਗੇ ਉਨਾ ਹੀ ਕੰਮ ਕਰੋਗੇ, ਬਰਾਬਰ ਰਹੋਗੇ। ਖੁਰਾਕ ਜਿੰਨੀ ਖਾਓਗੇ ਉਹਦੇ ਮੁਤਾਬਿਕ ਕੰਮ ਨਹੀਂ ਕਰੋਗੇ, ਸਰੀਰ 'ਚ ਚਰਬੀ ਜੰਮੇਗੀ ਤੇ ਮੋਟੇ ਹੋ ਜਾਓਗੇ। ਇਹਨੂੰ ਮੈਂ ਥੋੜਾ ਹੋਰ ਵਿਸਤਾਰ 'ਚ ਸਮਝਾਣਾ ਕਿ ਜਿੱਲੇ ਅਸੀਂ ਰੋਟੀ ਖਾਂਦੇ ਹਾਂ, ਰੋਟੀ ਲਾ ਲਓ, ਚਾਹ ਲਾ ਲਓ, ਫੁਲਕਾ ਲਾ ਲਓ, ਚੌਲ ਲਾ ਲਓ, ਦਾਲ ਲਾ ਲਓ, ਖਰਬੂਜਾ ਲਾ ਲਓ, ਗੰਨਾ ਲਾ ਲਓ, ਜੋ ਮਰਜ਼ੀ ਤੁਸੀਂ ਖਾ ਲਓ ਸਿਵਾਏ ਪਾਣੀ ਦੇ, ਜਿੰਨੀਆਂ ਵੀ ਚੀਜ਼ ਤੁਸੀਂ ਖਾਓਗੇ ਉਹ ਸਾਰੀਆਂ ਚੀਜ਼ਾਂ 'ਚ ਨੂੰ ਖੁਰਾਕ ਮੰਨੋ, ਉਹਦੇ 'ਚ ਤਾਕਤ ਹੈ। ਉਹ ਤਾਕਤ ਤੁਹਾਡੇ ਕੰਮ ਕਰਨ 'ਚ ਇਸਤੇਮਾਲ ਹੁੰਦੀ ਹੈ। ਤੇ ਕੰਮ ਕਿਹੜਾ? ਹੁਣ ਮੈਂ ਖੜਾ ਹੋ ਕੇ ਗੱਲ ਕਰ ਰਿਹਾ, ਗੱਲ ਕਰਨਾ ਕੰਮ ਹੈ, ਲੰਮੇ ਪੈਣਾ ਕੰਮ ਹੈ, ਸੌਣਾ ਕੰਮ ਹੈ, ਸਾਹ ਲੈਣਾ ਕੰਮ ਹੈ, ਦਿਲ ਧੜਕਣਾ ਕੰਮ ਹੈ, ਦਿਲ ਦੇ ਅੰਦਰ ਜਿਹੜਾ ਸਰੀਰ ਦੇ ਅੰਦਰ ਖੂਨ ਚੱਲ ਰਿਹਾ ਉਹ ਕੰਮ ਹੈ, ਰੋਟੀ ਖਾਂਦੇ ਹਾਂ ਉਹ ਵੀ ਕੰਮ ਹੈ, ਜਿਹੜਾ ਪਚ ਰਹੀ ਹੈ ਰੋਟੀ ਉਹ ਵੀ ਕੰਮ ਹੈ। ਬਟ ਇਹਦੇ ਇਲਾਵਾ ਵੀ ਕੰਮ ਨੇ। ਕਿਹੜੇ? ਸੌਂਦੇ ਹੋ ਉਹ ਵੀ ਕੰਮ ਹੈ। ਹਰ ਚੀਜ਼ ਵਾਸਤੇ ਤੁਹਾਨੂੰ ਥੋੜੀ ਥੋੜੀ ਖੁਰਾਕ ਦੀ ਜ਼ਰੂਰਤ ਹੈ। ਪਰ ਉਸ ਤੋਂ ਇਲਾਵਾ ਜਿਹੜੇ ਅਸੀਂ ਤੁਰਨੇ ਆ ਕੰਮ ਹੈ, ਪੈਲੀਆਂ 'ਚ ਕੰਮ ਕਰਨੇ ਆ ਕੰਮ ਹੈ, ਉਹਦੇ 'ਚ ਵੀ ਖੁਰਾਕ ਇਸਤੇਮਾਲ ਹੁੰਦੀ ਹੈ। ਆਮ ਤੌਰ ਤੇ ਇਨਸਾਨ ਅਗਰ ਮੰਨ ਲਓ ਹਿੱਲੇ ਜੁੱਲੇ ਨਾਲ ਲੰਮਾ ਹੀ ਪਿਆ ਰਹੇ ਤੇ ਉਹਨੂੰ ਮਤਲਬ ਕੋਈ ਗਿਆਰਾਂ ਬਾਰਾਂ ਸੌ ਜਾਂ ਪੰਦਰਾਂ ਸੌ ਕੈਲੋਰੀ, ਕੈਲੋਰੀ ਇੱਕ ਕਿਸਮ ਦੀ ਯੂਨਿਟ ਹੈ, ਜਿਹਦਾ ਮਤਲਬ ਬਿਜਲੀ ਇਸਤੇਮਾਲ ਕਰਦੇ ਹਾਂ ਕਿੰਨੀ ਯੂਨਿਟ ਇਸਤੇਮਾਲ ਹੋਈ, ਉੱਦਾਂ ਹੀ ਕੈਲੋਰੀ ਹੈ। ਰੋਟੀ ਖਾਂਦੇ ਹਾਂ ਉਹਦੇ 'ਚ ਹਰ ਰੋਟੀ ਵਿੱਚ ਥੋੜੀ ਥੋੜੀ ਕੈਲੋਰੀ ਹੈ। ਮਤਲਬ ਫੁਲਕਾ ਸੱਤਰ ਕੈਲੋਰੀ, ਗੰਨਾ ਪੂਰਾ ਗੰਨਾ ਚੂਪ ਲਿਆ ਆਪਾਂ ਦੋ ਸੌ ਕੈਲੋਰੀ ਹੋ ਜਾਏਗੀ, ਅੰਬ ਚੂਪ ਲਿਆ ਸੌ ਕੈਲੋਰੀ ਹੋ ਗਈ, ਚਾਹ ਪੀ ਲਈ ਪਝੱਤਰ ਕੈਲੋਰੀ ਹੋ ਗਈ। ਇਹ ਜਿਹੜੇ ਤੁਸੀਂ ਖਾਈ ਜਾਓਗੇ ਇਹ ਤੁਹਾਡੇ ਸਰੀਰ 'ਚ ਤਾਕਤ ਬਣੀ ਜਾਏਗੀ ਔਰ ਉਹ ਇਸਤੇਮਾਲ ਹੋਣੀ ਚਾਹੀਦੀ ਹੈ। ਇਸਤੇਮਾਲ ਕਿੱਦਾਂ? ਪੂਰਾ ਦਿਨ 'ਚ ਅਸੀਂ ਜੇ ਲੰਮੇ ਪਏ ਰਹੀਏ ਔਰ ਕੋਈ ਜ਼ਿਆਦਾ ਹਿੱਲੇ ਡੁੱਲੇ ਨਹੀਂ, ਥੋੜਾ ਬਹੁਤ ਘਰ 'ਚ ਨਾਤਾ ਧੋਤਾ, ਰੋਟੀ ਖਾਧੀ, ਇਹਦੇ 'ਚ ਸਾਡੇ ਕੋਈ ਗਿਆਰਾਂ ਬਾਰਾਂ ਸੌ ਪੰਦਰਾਂ ਸੌ ਕੈਲੋਰੀ ਇਸਤੇਮਾਲ ਹੋ ਜਾਏਗੀ। ਪਰ ਜੇ ਮੰਨ ਲਓ ਤੁਸੀਂ ਵਾਹੀ ਕਰਦੇ ਹੋ ਤੇ ਛੋਟੇ ਕਿਸਾਨ ਹੋ, ਤੁਸੀਂ ਗਏ ਪੈਲੀ 'ਚ, ਹਲ ਵਾਹੀ, ਸੁਹਾਗਾ ਫੇਰਿਆ, ਕਹੀ ਵਾਹੀ, ਪਾਣੀ ਛੱਡਿਆ, ਪੱਠੇ ਵੱਢੇ, ਕੁਤਰੇ, ਡੰਗਰਾਂ ਨੂੰ ਪਾਏ, ਵਾਪਸ ਆਏ, ਮੁੜ ਕੇ ਵਾਪਸ ਗਏ ਪੈਲੀ 'ਚ, ਬੋਰੀਆਂ ਚੁੱਕੀਆਂ ਅਨਾਜ ਦੀਆਂ, ਘਰ ਨੂੰ ਲਿਆਂਦੀ, ਮੰਡੀ ਲੈ ਗਏ, ਇਹ ਸਾਰਾ ਕੰਮ ਹੈ। ਜੇ ਤੁਸੀਂ ਇਹ ਕੰਮ ਕਰਦੇ ਹੋ, ਇਹਦੇ 'ਚ ਤਾਕਤ ਹੋਰ ਲੱਗਦੀ ਹੈ। ਤੇ ਮੰਨ ਲਓ ਬੰਦਾ ਸਭ ਕੰਮ ਹੱਥੀਂ ਕਰਦਾ ਔਰ ਦੋ ਤਿੰਨ ਕਿੱਲੇ ਦਾ ਮਾਲਕ ਹੈ, ਸਾਰਾ ਕੰਮ ਹੱਥੀਂ ਕਰਦਾ, ਹਲ ਵੀ ਆਪਣੇ ਹੱਥੀਂ ਵਾਹੁੰਦਾ, ਤੇ ਉਹਨੂੰ ਤਕਰੀਬਨ ਦਿਨ 'ਚ ਢਾਈ ਤਿੰਨ ਹਜ਼ਾਰ ਕੈਲੋਰੀ ਚਾਹੀਦੀ ਹੈ। ਪਰ ਜਿਹੜਾ ਬੰਦਾ ਦੁਕਾਨ ਤੇ ਬੈਠਾ, ਜਾਂ ਮੰਨ ਲਓ ਤੁਸੀਂ ਬੈਂਕ 'ਚ ਨੌਕਰੀ ਕਰਦੇ ਹੋ, ਸਵੇਰੇ ਘਰੋਂ ਖਾ ਕੇ ਗਏ, ਬੈਂਕ 'ਚ ਬੈਠੇ, ਸਾਰਾ ਦਿਨ ਚਾਹ ਪੀਤੀ, ਬੈਂਕ 'ਚ ਕੰਮ ਕੀਤੇ, ਘਰ ਨੂੰ ਵਾਪਸ ਆਏ, ਘਰ ਆ ਕੇ ਮੁੜ ਕੇ ਰੋਟੀ ਖਾਧੀ, ਕਿਤੇ ਤੁਰੇ ਫਿਰੇ ਨਹੀਂ, ਉਹਨੂੰ ਤਕਰੀਬਨ ਅਠਾਰਾਂ ਸੌ ਉੱਨੀ ਸੌ ਇੰਨੀ ਕੈਲੋਰੀ ਚਾਹੀਦੀ ਹੈ। ਪਰ ਇਹ ਦੋਨੇ ਬੰਦੇ, ਜਿਹਦਾ ਮਤਲਬ ਕਿਸਾਨ ਹੈ ਤੇ ਜਿਹੜਾ ਬੈਂਕ 'ਚ ਕੰਮ ਕਰਦਾ, ਅਗਰ ਮੰਨ ਲਓ ਦੋਨੇ ਬਰਾਬਰ ਦੀ ਰੋਟੀ ਖਾਂਦੇ ਆ, ਯਾਨੀ ਕਿ ਤਿੰਨ ਹਜ਼ਾਰ ਕੈਲੋਰੀ ਖਾ ਜਾਂਦੇ ਆ, ਤੇ ਕੀ ਹੋਏਗਾ ਕਿ ਜਿਹੜਾ ਬੈਂਕ 'ਚ ਕੰਮ ਕਰ ਰਿਹਾ, ਉਹ ਹੌਲੀ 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 ਉਹਦੇ ਸਰੀਰ 'ਚ ਚਰਬੀ ਜੰਮਦੀ ਜਾਏਗੀ, ਉਹ ਮੋਟਾ ਹੋ ਜਾਏਗਾ। ਜਦੋਂ ਤੁਸੀਂ ਮੋਟੇ ਹੋ ਜਾਓਗੇ, ਫਿਰ ਤੁਸੀਂ ਆਲਸੀ ਹੋ ਜਾਓਗੇ, ਫਿਰ ਤੁਸੀਂ ਤੁਰੋਗੇ ਘੱਟ, ਫਿਰ ਤੁਸੀਂ ਹੋਰ ਖਾਓਗੇ, ਫਿਰ ਹੋਰ ਮੋਟੇ ਹੋ ਜਾਓਗੇ। ਇਹ ਬਿਲਕੁਲ ਸਿੱਧਾ ਫਾਰਮੂਲਾ। ਇਹਨੂੰ ਰੋਕਣ ਦਾ ਇੱਕੋ ਹੀ ਤਰੀਕਾ ਹੈ ਤੇ ਇਹਨੂੰ ਖਰਚ ਕਰਨ ਦਾ ਵੀ ਇੱਕੋ ਹੀ ਤਰੀਕਾ ਹੈ। ਜੇ ਅਗਰ ਮੈਂ ਬੈਠਾ ਰਵਾਂਗਾ, ਮੈਂ ਵੀ ਮੋਟਾ ਹੋ ਜਾਵਾਂਗਾ। ਜੇ ਮੈਂ ਤੁਰੀ ਜਾਵਾਂਗਾ, ਮੈਂ ਪਤਲਾ ਹੋ ਜਾਵਾਂਗਾ। ਕਰਨਾ ਕੀ ਹੈ ਕਿ ਰੋਟੀ ਤਾਂ ਖਾਓ ਜਦੋਂ ਤੁਹਾਨੂੰ ਭੁੱਖ ਲੱਗੀ, ਬਿਨਾਂ ਭੁੱਖ ਦੇ ਰੋਟੀ ਨਾ ਖਾਓ। ਤੇ ਦੂਜਾ, ਰੋਟੀ ਉਨੀ ਖਾਓ ਜਿੰਨੀ ਭੁੱਖ ਹੈ ਨਾ, ਉਸ ਤੋਂ ਥੋੜੀ ਜਿਹੀ ਘੱਟ ਕਰ, ਥੋੜੀ ਜਿੰਨੀ। ਔਰ ਤੀਜਾ, ਦਿਨ ਵੇਲੇ ਨਾ ਲੰਮੇ ਪਓ, ਨਾ ਕੁਰਸੀ ਤੇ ਬੈਠੋ, ਤੁਰੀ ਜਾਓ ਜੇ ਤੁਹਾਡਾ ਮਤਲਬ ਹੋ ਸਕਦਾ ਤੇ ਕੰਮ ਕਰੀ ਜਾਓ। ਘਰ 'ਚ ਕੰਮ ਕਰ ਲਓ, ਬਾਹਰ ਕੰਮ ਕਰ ਲਓ, ਪੈਲੀ 'ਚ ਕੰਮ ਕਰ ਲਓ। ਨਹੀਂ ਜਾ ਤੁਹਾਡੇ ਕੋਲ ਇਹੋ ਜਿਹੇ ਕੰਮ ਨਹੀਂ ਹੈਗੇ ਜਾਂ ਤੁਸੀਂ ਦਫ਼ਤਰਾਂ 'ਚ ਕੰਮ ਕਰਦੇ ਹੋ, ਸੈਰ ਕਰ ਲਓ, ਜਿਮ ਚੱਲ ਜਾਓ, ਦੌੜਨ ਚੱਲ ਜਾਓ, ਸਾਈਕਲ ਚਲਾ ਲਓ, ਕੁਛ ਕਰ ਲਓ। ਇਹ ਤੁਸੀਂ ਕਰੋਗੇ, ਮੋਟੇ ਨਹੀਂ ਹੋ ਸਕਦੇ। ਨਹੀਂ ਕਰੋਗੇ, ਮੋਟੇ ਹੋ ਜਾਓਗੇ, ਚਰਬੀ ਜੰਮ ਜਾਏਗੀ, ਬਿਮਾਰ। ਜੇ ਖਾਈ ਜਾਓਗੇ ਤੇ ਮੋਟੇ ਹੋ ਜਾਓਗੇ। ਜਿਹੜੇ ਮੋਟੇ ਹੋ ਗਏ ਇੱਕ ਵਾਰੀ, ਤੇ ਫਿਰ ਪਤਲਾ ਹੋਣਾ ਸੌਖਾ ਨਹੀਂ ਹੈ। ਤੇ ਇਸ ਵਾਸਤੇ ਮੋਟੇ ਨਾ ਹੋਵੋ। ਕੱਲ ਫਿਰ ਮਿਲਦੇ ਹਾਂ।